ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਕਾਫੀ ਵਿਵਾਦਾਂ ਦੇ ਵਿੱਚ ਫਸਦੇ ਨਜ਼ਰ ਆ ਰਹੇ ਆ, ਖਾਸ ਤੌਰ ਦੇ ਉੱਤੇ ਲੰਘੇ ਕੁਝ ਦਿਨਾਂ ਤੋਂ, ਕਿਉਂਕਿ ਜਦੋਂ ਤੋਂ bikram singh majithia ਨੂੰ ਲੈ ਕੇ ਵਿਜੀਲੈਂਸ ਦੀ ਕਾਰਵਾਈ ਹੋਈ ਹੈ, ਉਸ ਤੋਂ ਬਾਅਦ ਨਿਰੰਜਨ ਸਿੰਘ ਆਮੂਮਨ ਇੰਟਰਵਿਊਜ਼ ਦੇ ਵਿੱਚ ਨਜ਼ਰ ਆ ਰਹੇ ਸੀ, ਪਰ ਹੁਣ ਨਿਰੰਜਨ ਸਿੰਘ ਕਟਹਿਰੇ 'ਚ ਖੜੇ ਨਜ਼ਰ ਆਉਣ ਲੱਗੇ ਆ। ਜਿੱਥੇ ਹੁਣ ਤੱਕ bikram singh majithia ਦੇ ਕੇਸ ਸੰਬੰਧੀ ਵੱਡੇ ਖੁਲਾਸੇ ਕਰ ਰਹੇ ਸੀ ਨਿਰੰਜਨ ਸਿੰਘ, ਹੁਣ ਉਹਨਾਂ ਦੇ ਆਪਣੇ ਆਪ ਨੂੰ ਲੈ ਕੇ ਬਹੁਤ ਕੁਝ ਉੱਭਰ ਕੇ ਸਾਹਮਣੇ ਆ ਰਿਹਾ ਹੈ। ਅਤੀਤ ਦੇ ਵਿੱਚ ਉਹਨਾਂ ਦੀ ਸਰਵਿਸ ਦੇ ਵੇਲੇ ਦਾ ਸਭ ਕੁਝ ਹੁਣ ਨਿਕਲ ਕੇ ਸਾਹਮਣੇ ਆ ਰਿਹਾ ਹੈ। ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਨਿਰੰਜਨ ਸਿੰਘ ਹੁਣ ਤੱਕ ਤਾਂ ਬੜੇ ਖੁਲਾਸੇ ਕਰਦੇ ਨਜ਼ਰ ਆਏ, ਅਸੀਂ ਬਹੁਤ ਵਾਰ ਉਹਨਾਂ ਨੂੰ ਕੋਟ ਵੀ ਕੀਤਾ ਆਪਣੀਆਂ ਇੰਟਰਵਿਊਜ਼ ਦੇ ਵਿੱਚ, ਪਰ ਹੁਣ ਨਿਰੰਜਨ ਸਿੰਘ ਆਪ ਫਸਦੇ ਨਜ਼ਰ ਆ ਰਹੇ ਹੈ, ਐ ਪ੍ਰਤੀਤ ਹੋ ਰਿਹਾ ਹੈ ਆਪ ਕਟਹਿਰੇ 'ਚ ਨੇ, ਕਿਉਂ?
ਦੇਖੋ, ਬੜੇ ਗਹਿਰੇ ਦੋਸ਼, ਜਿਵੇਂ ਨਾ ਬਿਕਰਮ ਮਜੀਠੀਆ ਦੇ ਖਿਲਾਫ ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਇਹਦੀ ਐਫ ਆਈ ਆਰ ਦਰਜ ਕੀਤੀ, ਤੇ ਇਹਦੀ ਜਦੋਂ ਐਫ ਆਈ ਆਰ ਦਰਜ ਕੀਤੀ ਤੇ ਇਸ ਤੋਂ ਬਾਅਦ ਨਿਰੰਜਨ ਸਿੰਘ ਜਿਹੜੇ ਸਾਬਕਾ deputy director, joint director Jalandhar enforcement ਦਫ਼ਤਰ ਤੋਂ ਰਿਟਾਇਰ ਹੋਏ ਨੇ, ਇਹ ਉੱਥੇ ਮੋਹਾਲੀ ਵਿਜੀਲੈਂਸ ਦੇ ਦਫ਼ਤਰ ਗਏ। ਉਸ ਤੋਂ ਬਾਅਦ ਇੱਕਦਮ ਇਹ ਸੁਰਖੀਆਂ ਦੇ ਵਿੱਚ ਆ ਗਏ, ਮੀਡੀਆ ਟਰੋ ਟਰਾਇਲ ਸ਼ੁਰੂ ਹੋ ਗਏ, ਮੀਡੀਆ ਦੇ ਵਿੱਚ ਇੰਟਰਵਿਊ ਸ਼ੁਰੂ ਹੋ ਗਈਆਂ, ਔਰ ਇੱਦਾਂ ਇੱਦਾਂ ਦੀਆਂ ਚੀਜ਼ਾਂ ਨਿਕਲ ਕੇ ਇਹਨਾਂ ਬਾਰੇ ਸਾਹਮਣੇ ਆਈਆਂ ਕਿ ਜਿਹਦੇ ਨਾਲ ਜਿਹੜਾ ਵਾ ਇੱਕਦਮ ਦੇਸ਼ ਵਿਦੇਸ਼ਾਂ 'ਚ ਵਸੇ ਪੰਜਾਬੀ ਵੀ ਇੱਕਦਮ ਸਖਤ ਇੱਕਦਮ ਚੁਕੰਨੇ ਹੋ ਗਏ, ਸਕਤੇ 'ਚ ਹੋ ਗਏ, ਜਿਹਨੂੰ ਕਹੀਏ ਹੋਸ਼ ਫਾਕਤਾ ਹਿੰਦੀ ਦਾ ਵਰਡ ਹੈ, ਉਹ ਇੱਕਦਮ ਅਚਾਨਕ ਕਰੰਟ ਲੱਗੇ ਹੀ ਕਹਿ ਦਈਏ ਵੀ ਯਾਰ ਇੱਦਾਂ ਵੀ ਹੋਇਆ। ਹੁਣ ਜਿਵੇਂ ਇਹ ਗੱਲਾਂ ਨਿਕਲ ਕੇ ਇੰਨੀਆਂ ਸਾਹਮਣੇ ਆਈਆਂ ਕਿ ਬਿਕਰਮ ਮਜੀਠੀਆ ਦੇ ਖਿਲਾਫ ਜਿਹੜੀ F I R vigilance bureau ਨੇ ਹੁਣ ਦਰਜ ਕੀਤੀ ਹੈ ਆਮਦਨ ਤੋਂ ਵੱਧ ਜਾਇਦਾਦ, ਇਹ ਆਮਦਨ ਤੋਂ ਵੱਧ ਜਾਇਦਾਦ ਤਾਂ ਇਨਵੈਸਟੀਗੇਸ਼ਨ ਈਡੀ ਨੇ ਉਸ ਦੌਰਾਨ ਹੀ ਕਰ ਲਈ ਸੀਗੀ ਜਦੋਂ ਇਹ ਜਲੰਧਰ ਇਨਫੋਰਸਮੈਂਟ ਦਫ਼ਤਰ ਦੇ ਵਿੱਚ ਡਿਪਟੀ ਡਾਇਰੈਕਟਰ ਸਨ। ਔਰ ਕਿਉਂਕਿ ਇਹਨਾਂ ਨੇ ਇੱਕ ਵਾਰ ਬਿਕਰਮ ਮਜੀਠੀਆ ਨੂੰ ਜਲੰਧਰ ਇੱਥੇ ਦਫ਼ਤਰ ਬੁਲਾਇਆ ਸੀ, ਉਸ ਤੋਂ ਬਾਅਦ ਬੜਾ ਹੋ ਹੱਲਾ ਜਿਹਾ ਮਚਿਆ ਔਰ ਇਹਨਾਂ ਦੀ ਕਲਕੱਤੇ ਟਰਾਂਸਫਰ ਹੋ ਗਈ। ਔਰ ਮੀਡੀਆ ਦੇ ਵਿੱਚ ਮੈਂ ਵੀ ਉਦੋਂ ਸੀਗਾ ਅਤੇ ਲਿਖਿਆ, ਆਪਾਂ ਬੜੇ ਜ਼ੋਰ ਢੰਗ ਨਾਲ ਇਹਨਾਂ ਦੀ ਵਕਾਲਤ ਕੀਤੀ ਕਿਉਂਕਿ ਵਿਸਲ ਬਲੋਅਰ ਸੀਗੇ। ਸਾਨੂੰ ਜਾਪਦਾ ਸੀਗਾ ਬਈ ਇੱਕ ਪੰਜਾਬ ਦਾ ਛੇ ਹਜ਼ਾਰ ਕਰੋੜ ਦਾ ਡਰੱਗ ਰੈਕਟ ਹੈਗਾ, ਇਹਦਾ ਤਫਤੀਸ਼ੀ ਬਦਲ ਦਿੱਤਾ ਗਿਆ। ਅਸੀਂ ਸਾਰੇ ਮੀਡੀਆ ਨੇ ਬਹੁਤ ਚੰਗੇ ਉਪਰਾਲੇ ਕਰਕੇ ਔਰ ਇਹਨਾਂ ਦੀ ਬੜੀ ਉਸ ਢੰਗ ਦੇ ਵਿੱਚ ਕਹੀਏ ਕਿ ਆਪਾਂ ਖਬਰਾਂ ਛਾਪੀਆਂ ਕਿ ਪੰਜਾਬ ਦੇ ਵਿੱਚ ਜਿਹੜਾ ਡਰੱਗ ਰੈਕਟ ਹੈ ਉਹ ਹੁਣ ਕਿਸੇ ਅੰਨੇ ਬੰਨੇ ਕਿਵੇਂ ਲੱਗੂਗਾ ਜਦੋਂ ਤਫਤੀਸ਼ੀ ਅਫਸਰ ਹੀ ਐਡਾ ਵੱਡਾ ਆਪਾਂ ਬਦਲ ਦਿੱਤਾ। ਖੈਰ, ਉਸ ਤੋਂ ਬਾਅਦ ਨਵਕਿਰਨ ਸਿੰਘ ਜਿਹੜੇ ਬਹੁਤ ਮੈਂ ਕਹਾਂ ਇੱਕ ਨਾਮਵਰ ਵਕੀਲ ਨੇ ਔਰ ਪੰਜਾਬ ਤੇ ਪੰਜਾਬੀਅਤ ਦੀ ਜਾਨ ਨੇ, ਉਹਨਾਂ ਨੇ ਹਾਈ ਕੋਰਟ ਤੋਂ ਇਹਦਾ ਸਟੇਅ ਕਰਾਇਆ, ਕਲਕੱਤੇ ਤੋਂ ਇਹਨਾਂ ਦੀ ਵਾਪਸੀ ਬਦਲੀ ਇੱਥੇ ਰੁਕ ਗਈ ਜਲੰਧਰ ਔਰ ਇਹ ਕੇਸ ਦੀ ਤਫਤੀਸ਼ ਕਰਨ। ਲੇਕਿਨ ਉਸ ਜਿੱਦਣ ਇਹਨਾਂ ਨੂੰ ਸਟੇਅ ਮਿਲਿਆ ਉਸ ਤੋਂ ਬਾਅਦ ਇਹਨਾਂ ਨੇ ਉਸ ਕੇਸ ਦੇ ਵਿੱਚ ਬਿਕਰਮ ਮਜੀਠੀਆ ਦੀ ਤਹਿਕੀਕਾਤ ਹੀ ਨਹੀਂ ਕੀਤੀ, ਬਿਕਰਮ ਮਜੀਠੀਆ ਨੂੰ ਦੁਬਾਰਾ ਸੰਮਣ ਹੀ ਨਹੀਂ ਕੀਤਾ। ਲੇਕਿਨ ਅੱਜ ਜੋ ਵਿਜੀਲੈਂਸ ਬਿਊਰੋ ਉਹਦੇ ਖਾਤਿਆਂ ਦੀ ਜਾਂਚ ਕਰਕੇ ਦੱਸ ਰਹੇ ਨੇ ਕਿ ਆਹ ਪ੍ਰਾਪਰਟੀਆਂ, ਆਹ ਪੈਸਾ ਆਇਆ, ਆਹ ਕੰਪਨੀਆਂ ਨੂੰ ਬਾਹਰੋਂ ਆਇਆ, ਔਰ ਉਹ ਖਾਤੇ ਜਿਹੜੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦੇ ਖੰਗਾਲੇ ਜਾ ਰਹੇ ਆ, ਉਦੋਂ ਤੱਕ ਤਾਂ ਨਿਰੰਜਨ ਸਿੰਘ ਉਰੇ ਈਡੀ ਦਫ਼ਤਰ 'ਚ ਹੀ ਸੀਗੇ। ਇਹਨਾਂ ਨੂੰ ਸਾਰੀ ਮਨੀ ਟ੍ਰੇਲ ਇਹਨਾਂ ਦੀ ਤਹਿਕੀਕਾਤ ਦੇ ਵਿੱਚ ਇਹਨਾਂ ਨੇ ਇੱਕ ਇੱਕ ਅੱਖਰ ਇਹਨਾਂ ਦੀ ਬਰੀਕੀ 'ਚੋਂ ਨਿਕਲਿਆ। ਜੇ ਬਿਕਰਮ ਮਜੀਠੀਆ ਨੂੰ ਸੰਮਣ ਕੀਤਾ ਤੇ ਇਸ ਦਾ ਮਤਲਬ ਤੁਹਾਡੀ ਨਜ਼ਰਾਂ ਦੇ ਵਿੱਚੋਂ ਇੱਕ ਇੱਕ ਚੀਜ਼ ਨਿਕਲੀ ਹੈ ਔਰ ਉਹ ਤੁਸੀਂ ਅਣਗੌਲਿਆਂ ਕਰਤੀ। ਇਸ ਦਾ ਮਤਲਬ ਉਹ ਹੁਣ ਅਣਗੌਲਿਆਂ ਕੀਤੀਆਂ ਚੀਜ਼ਾਂ ਜਿਹੜੀਆਂ ਚੱਕ ਕੇ ਵਿਜੀਲੈਂਸ ਬਿਊਰੋ ਨੇ ਉਹਦੀ ਤਹਿਕੀਕਾਤ ਸ਼ੁਰੂ ਕਰ ਦਿੱਤੀ ਆ। ਔਰ ਮੈਂ ਦੇਖੋ, ਬਿੱਟੂ ਔਲਖ ਸਜ਼ਾ ਯਾਫਤਾ ਨੇ, P M L A case 'ਚ, ਮਨੀ ਲਾਂਡਰਿੰਗ ਦੇ ਕੇਸ 'ਚ ਸਜ਼ਾ ਯਾਫਤਾ ਨੇ, ਮੈਂ ਉਹਨਾਂ ਦੀ ਕਿਸੇ ਗੱਲ 'ਤੇ ਯਕੀਨ ਨਹੀਂ ਕਰ ਸਕਦਾ ਕਿਉਂਕਿ ਨਿਰੰਜਨ ਸਿੰਘ ਨੇ ਉਹਨਾਂ ਨੂੰ ਸਜ਼ਾ ਕਰਾਈ ਹੈ। ਲੇਕਿਨ ਮੈਂ ਨਵਕਿਰਨ ਸਿੰਘ ਜਿਹੜੇ ਐਡਵੋਕੇਟ ਹੈ, ਮੈਂ ਉਹਨਾਂ ਦੀ ਗੱਲ ਦੇ ਉੱਤੇ ਹੰਡਰਡ ਪਰਸੈਂਟ ਅੱਖਾਂ ਬੰਦ ਕਰਕੇ ਯਕੀਨ ਕਰ ਸਕਦਾ ਬਈ ਜਸਟਿਸ ਸੂਰਯਕਾਂਤ ਤ੍ਰਿਪਾਠੀ, ਜਿਨ੍ਹਾਂ ਨੇ ਇਸ ਕੇਸ 'ਚ, ਡਰੱਗ ਕੇਸ ਦੇ ਵਿੱਚ ਇਹਨਾਂ ਨੂੰ ਸਟੇਅ ਦਿੱਤੀ, ਉਹ ਤਾਂ ਢਾਈ ਸਾਲ ਚ ਰਹੇ ਵੀ ਉਸ ਕੇਸ ਦੇ ਵਿੱਚ। ਇਹਨਾਂ ਨੇ ਉਸ ਕੇਸ ਦੇ ਵਿੱਚ ਇਹਨਾਂ ਨੇ ਸਟੇਟਸ ਰਿਪੋਰਟਸ ਜਿਹੜੀਆਂ ਉਹੀ ਫਾਈਲ ਕੀਤੀਆਂ ਬਈ ਇਹਨਾਂ ਨੇ ਮਤਲਬ ਜਿਹੜਾ ਵਾ ਨਾ ਤਾਂ ਇਹਨਾਂ ਨੇ ਉਹਦੇ ਵਿੱਚ ਚਲਾਨ ਹੀ ਨਹੀਂ ਪੇਸ਼ ਕੀਤਾ, ਨਾ ਬਿਕਰਮ ਮਜੀਠੀਆ ਦੀ ਤਹਿਕੀਕਾਤ ਕੀਤੀ, ਨਾ ਉਹਦੇ ਬੈਂਕ ਖਾਤਿਆਂ ਦੀ ਤਹਿਕੀਕਾਤ ਕੀਤੀ। ਅੱਜ ਉਹੀ ਸਾਰਾ ਪਲੰਦਾ ਚੱਕਿਆ ਜਿਹੜਾ ਉਦੋਂ ਈਡੀ ਨੇ ਜਾਂਚ ਕੀਤੀ ਸੀ, ਉਹੀ ਪਲੰਦਾ ਸਾਰਾ ਚੱਕਿਆ ਤੇ ਉਹਦੇ ਉੱਤੇ ਹੀ ਇਹ ਜਿਹੜੀ ਹੈ ਵਿਜੀਲੈਂਸ ਬਿਊਰੋ ਨੇ ਐਫ ਆਈ ਆਰ ਦਿੱਤੀ ਹੈ। ਹਾਲਾਂਕਿ ਵਿਜੀਲੈਂਸ ਬਿਊਰੋ ਦੇ ਕੋਲ ਸਾਧਨ ਘੱਟ ਹੁੰਦੇ ਆ, ਈਡੀ ਕੋਲ ਸਾਧਨ, ਕਿਉਂਕਿ ਇਹ ਕੇਂਦਰੀ ਏਜੰਸੀ ਹੈ, ਇਹਨਾਂ ਕੋਲ ਸਾਧਨ ਤੇ ਸੰਸਾਧਨ ਜ਼ਿਆਦਾ ਹੁੰਦੇ ਆ ਤਹਿਕੀਕਾਤ ਕਰਨ ਦੇ, ਬਰੀਕੀਆਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਵੀ ਤਹਿਕੀਕਾਤ ਕਰਨ ਦੇ ਇਹਨਾਂ ਕੋਲ ਸਾਧਨ ਤੇ ਸੰਸਾਧਨ ਦੋਨੋਂ ਚੀਜ਼ਾਂ ਮੌਜੂਦ ਹੁੰਦੀਆਂ। ਵਿਜੀਲੈਂਸ ਬਿਊਰੋ ਤੋਂ ਸੂਬੇ ਤੋਂ ਬਾਹਰ ਨਹੀਂ ਜਾ ਸਕਦੀ ਨਾ, ਉਹਨਾਂ ਲਈ ਆਪਾਂ ਬਾਕੀ ਸੂਬਿਆਂ 'ਚ ਜਾਣਾ ਤੇ ਉਹਨਾਂ ਨੂੰ ਉੱਥੋਂ ਪਰਮਿਸ਼ਨਾਂ ਲੈਣੀਆਂ ਪੈਣੀਆਂ, ਕੇਂਦਰ ਸਰਕਾਰ ਤੋਂ ਪਰਮਿਸ਼ਨਾਂ ਲੈਣੀਆਂ ਪੈਣੀਆਂ ਅਗਰ ਕਿਸੇ ਬਾਹਰਲੇ ਮੁਲਕ। ਲੇਕਿਨ ਉਹਦੇ ਵਿੱਚ ਵੀ ਫਿਰ ਵਿਜੀਲੈਂਸ ਬਿਊਰੋ ਡਾਇਰੈਕਟ ਜਾਂਚ ਨਹੀਂ ਕਰਦੀ, ਉਹ ਸੀ ਬੀ ਆਈ ਅੱਗੋਂ ਜਾਂਚ ਕਰਦੀ ਜਾਂ ਕੇਂਦਰ ਦੀ। ਲੇਕਿਨ ਈਡੀ ਕੋਲ ਤਾਂ ਪਾਵਰਾਂ ਹੀ ਬਹੁਤ ਹੈਗੀਆਂ। ਈਡੀ ਨੇ ਉਸ ਕੇਸ ਦੇ ਵਿੱਚ ਇਹਨਾਂ ਨੇ ਰਹਿੰਦੇ ਹੋਏ ਉਸ ਕੇਸ ਦੇ ਵਿੱਚ ਦੁਬਾਰਾ ਬਿਕਰਮ ਮਜੀਠੀਆ ਨੂੰ ਨਹੀਂ ਬੁਲਾਇਆ, ਨਾ ਇਹਨਾਂ ਨੇ ਇਹ ਦੱਸਿਆ ਕਿ ਇਹਦੀ ਫੈਕਟ ਇੰਡਸਟਰੀ ਨੂੰ ਇੱਦਾਂ ਦਾ ਸ਼ੇਅਰ ਖਰੀਦੇ ਗਏ, ਇੰਨਾ ਇੰਨਾ ਪੈਸਾ ਆਇਆ। ਹੁਣ ਜੇ ਜਿੱਦਾਂ ਗੱਲ ਕਰਦੇ ਨੇ, ਮੈਂ ਮੈਂ ਤਾਂ ਖੁਦ ਬੜਾ ਹੈਰਾਨ ਹੋਇਆ ਬਈ ਮੈਨੂੰ ਮੈਂ ਜਿਹੜੀ ਮੇਰੇ ਨਾਲ ਜਿਹੜੇ ਦੋ ਅਫਸਰ ਲਾਏ ਸੀ, ਮੇਰੇ ਮ ਮਤਹਿਤ ਜਿਹੜੇ ਅਫਸਰ ਸੀ, ਉਹ ਮੇਰੀ ਗੱਲ ਨਹੀਂ ਸੁਣਦੇ ਸੀ। ਇਹ ਤਾਂ ਯਾਰ ਮੈਂ ਕਹਿੰਦਾ ਪਿਆ ਇਹ ਹੋ ਹੀ ਨਹੀਂ ਸਕਦਾ ਕਿ ਮੇਰੇ ਮਤਹਿਤ ਜਿਹੜਾ ਕੰਮ ਕਰ ਰਿਹਾ ਹੋਵੇ, ਮੈਨੂੰ ਹਾਈ ਕੋਰਟ ਨੇ ਸਟੇਅ ਦਿੱਤਾ ਹੋਵੇ ਡਰੱਗ ਕੇਸ 'ਚ, ਮੇਰੇ ਮਤਹਿਤ ਜਿਹੜਾ ਕੰਮ ਕਰ ਰਿਹਾ ਹੋਵੇ ਉਹ ਮੇਰੀ ਗੱਲ ਹੀ ਨਾ ਸੁਣੇ। ਠੀਕ ਹੈ ਨਾ? ਇਹ ਤਾਂ ਪੋਸੀਬਲ ਨਹੀਂ। ਇਹ ਜਦ ਕਿ ਮੋਨੀਟਰਿੰਗ ਅਫਸਰ ਉਸ ਕੇਸ ਦੇ ਇਹੀ ਸੀਗੇ। ਹੁਣ ਇਹ ਤਾਂ ਚਲੋ ਹੋਰ ਨਿਕਲੀਆਂ ਗੱਲਾਂ, ਉਸ ਤੋਂ ਇਲਾਵਾ ਜਿਹੜੀਆਂ ਗੱਲਾਂ ਹੋਰ ਨਿਕਲ ਕੇ ਸਾਹਮਣੇ ਆਈਆਂ ਮੈਂ ਬਈ ਮੈਂ ਕਿਸੇ ਫਿਰ ਅੱਗੋਂ ਕਹਿ ਰਿਹਾ, ਮੈਂ ਕਿਸੇ ਸਜ਼ਾ ਯਾਫਤਾ ਦੇ ਦੋਸ਼ਾਂ ਦੀ ਲਾਏ ਦੋਸ਼ਾਂ ਦੀ ਗੱਲ ਨਹੀਂ ਕਰਦਾ, ਲੇਕਿਨ ਜਿਹੜੇ ਔਨ ਰਿਕਾਰਡ ਹੈਗੀਆਂ ਗੱਲਾਂ ਬਈ ਤੁਸੀਂ ਬਿਕਰਮ ਮਜੀਠੀਆ ਨੂੰ ਦੂਜੀ ਵਾਰ ਸੰਮਨ ਤੱਕ ਨਹੀਂ ਕੀਤਾ। ਤੁਹਾਨੂੰ ਤਾਂ ਬਿਕਰਮ ਮਜੀਠੀਆ ਦੇ ਆਪਾਂ ਤਾਂ ਇਹ ਰੌਲਾ ਪਾਇਆ ਬਿਕਰਮ ਮਜੀਠੀਆ ਨੇ ਸਾਡੀ ਬਦਲੀ ਕਰਾਤੀ, ਅਰੁਣ ਜੇਤਲੀ ਉਸ ਵੇਲੇ ਮੰਤਰੀ ਸੀਗੇ ਜੀ, ਮੇਰੀ ਇਸ ਕਰਕੇ ਬਦਲੀ ਕਰਾਤੀ, ਮੈਂ ਬਿਕਰਮ ਮਜੀਠੀਆ ਨੂੰ ਸੰਮਨ ਕੀਤਾ ਸੀਗਾ। ਜਦ ਕਿ ਇਹਨਾਂ ਦੀ ਬਦਲੀ ਉੱਥੇ ਸ਼ਾਰਦਾ ਘੁਟਾਲਾ ਹੋਇਆ ਸੀ ਕੋਲਕਾਤਾ 'ਚ, ਬਹੁਤ ਵੱਡਾ ਮਲਟੀ ਕਰੋੜ ਸਕੈਂਡਲ ਸੀਗਾ, ਉਹਦੇ ਵਿੱਚ ਇਹਨਾਂ ਦੀ ਭੇਜਿਆ ਗਿਆ ਸੀ ਵੀ ਉੱਥੇ ਤਹਿਕੀਕਾਤ ਕਰਨ। ਚਲੋ ਫਿਰ ਵੀ ਪੰਜਾਬ ਦਾ ਡਰੱਗ ਇਸ਼ੂ ਬਹੁਤ ਵੱਡਾ ਸੀ, ਮੈਂ ਕਹਿੰਦਾ ਹਾਈ ਕੋਰਟ ਨੇ ਬਹੁਤ ਪੰਜਾਬ ਦੇ ਉਸ ਸੰਵੇਦਨਸ਼ੀਲ ਮੁੱਦੇ ਨੂੰ ਦੇਖਦੇ ਹੋਏ ਇਹਨਾਂ ਨੂੰ ਇੱਥੇ ਰੱਖਿਆ। ਲੇਕਿਨ ਉਸ ਮੁੱਦੇ ਦੇ ਵਿੱਚ ਜੇ ਮੈਂ ਕਹਾਂ ਕਿਸੇ ਅੰਜਾਮ ਤੱਕ ਇੱਕ ਸੌ ਚਾਰ ਬੰਦਿਆਂ ਦੀ ਤੁਸੀਂ ਵਿੱਚ ਦੋਸ਼ ਦਿੰਦੇ ਪਏ ਹੋ ਅਤੇ ਤਹਿਕੀਕਾਤ ਤੁਸੀਂ ਸਿਰਫ ਸਤਾਰਾਂ ਬੰਦਿਆਂ ਦੀ ਹੁੰਦੀ ਪਈ ਆ, ਬਾਕੀਆਂ ਨੂੰ ਤੁਸੀਂ ਸੰਮਨ ਤੱਕ ਨਹੀਂ ਕੀਤਾ, ਕਈਆਂ ਨੂੰ ਕਈਆਂ ਨੂੰ ਬਿਲਕੁਲ ਹੀ ਇਗਨੋਰ ਕਰ ਛੱਡਿਆ। ਇਹ ਇਹ ਤਾਂ ਗੱਲਾਂ ਜਿਹੜੀਆਂ ਮੈਂ ਹਜਮ ਨਹੀਂ ਹੋਣ ਵਾਲੀਆਂ ਨਾ। ਇਹੀ ਨਵਕਿਰਨ ਸਿੰਘ ਹੋਰਾਂ ਦੀ ਐਡੇ ਵੱਡੇ ਵਕੀਲ ਨੇ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਲਈ ਆਪਣੀ ਜ਼ਿੰਦਗੀ ਦਾ ਇੱਕ ਅਰਸਾ ਬਿਤਾ ਦਿੱਤਾ, ਉਹਨਾਂ ਦੀ ਚਿੰਤਾ ਇਸ ਚੀਜ਼ ਦੇ ਉੱਤੇ ਜਾਇਜ਼ ਹੈ।
ਡਾਕਟਰ ਸਾਹਿਬ, ਇਹ ਗੱਲ ਜਿਹੜੀ ਆਪਾਂ ਕੀਤੀ ਹੈ ਕਿ ਉਹਨਾਂ ਨੇ ਬਿਕਰਮ ਮਜੀਠੀਆ ਨੂੰ ਇੱਕ ਵਾਰੀ ਬੁਲਾਇਆ, ਉਸ ਤੋਂ ਬਾਅਦ ਨਹੀਂ ਬੁਲਾਇਆ, ਇਹਨੂੰ ਜਰਾ ਜ਼ਿਆਦਾ ਡਿਸਕ੍ਰਿਪਟਿਵ ਵਿੱਚ ਦੱਸਿਓ, ਇਹ ਇਹ ਹੋਇਆ ਕੀ ਇੱਥੇ ਮਤਲਬ?
ਦੇਖੋ, ਜੋ ਮੈਨੂੰ ਲੱਗਦਾ ਹੈ ਕਿ ਬਈ ਬਿਕਰਮ ਮਜੀਠੀਆ ਨੇ ਜਦੋਂ ਇਹਨਾਂ ਨੂੰ ਇਹਨਾਂ ਨੇ ਇੱਕ ਵਾਰ ਸੱਦਿਆ ਅਤੇ ਉਸ ਤੋਂ ਬਾਅਦ ਬਿਕਰਮ ਕੇਸ ਦੇ ਵਿੱਚ ਇਹਨਾਂ ਦੀ ਟਰਾਂਸਫਰ, ਜੋ ਇਹ ਰੌਲਾ ਪਿਆ ਬਈ ਇਹਨਾਂ ਦੀ ਉਸ ਕਰਕੇ ਬਦਲੀ ਹੋਈ, ਉਹਦੇ ਵਿੱਚ ਇਹਨਾਂ ਨੂੰ ਮੁੜ ਕੇ ਸਟੇਅ ਮਿਲ ਗਿਆ ਉਸ ਕੇਸ ਦੇ ਵਿੱਚ। ਜਦੋਂ ਸਟੇਅ ਮਿਲ ਗਿਆ ਵੀ ਇਹੀ ਕੇਸ ਦੀ ਜਾਂਚ ਕਰਨਗੇ, ਉਸ ਕੇਸ ਦੀ ਇਹਨਾਂ ਨੇ ਬਰੀਕੀ ਨਾਲ ਜਾਂਚ ਨਹੀਂ ਕੀਤੀ, ਦੁਬਾਰਾ ਬਿਕਰਮ ਮਜੀਠੀਆ ਨੂੰ ਸੰਮਨ ਨਹੀਂ ਕੀਤਾ। ਹਾਲਾਂਕਿ ਇਹ ਕੇਸ ਦੇ ਇੰਚਾਰਜ ਵੀ ਇਹੀ ਸੀ, ਪਹਿਲਾਂ ਇੰਚਾਰਜ ਵੀ ਇਹੀ ਸੀ, ਇਹਨਾਂ ਦੀ ਜਦੋਂ ਪ੍ਰਮੋਸ਼ਨ ਹੋ ਗਈ ਉਰੇ ਰਹੇ, ਫਿਰ ਵੀ ਇੰਚਾਰਜ ਇਹੀ ਰਹੇ, ਰਿਟਾਇਰਮੈਂਟ ਤੱਕ ਜਿਹੜਾ ਮੋਨੀਟਰਿੰਗ ਇਹੀ ਸੀਗੇ ਉਸ ਕੇਸ ਦੇ, ਲੇਕਿਨ ਇਹਨਾਂ ਨੇ ਬਿਕਰਮ ਮਜੀਠੀਆ ਨੂੰ ਦੁਬਾਰਾ ਨਹੀਂ ਬੁਲਾਇਆ। ਲੇਕਿਨ ਜਿਹੜੀਆਂ ਹੁਣ ਬੈਂਕਾਂ ਦੇ ਵਿੱਚ ਆਮਦਨ ਤੋਂ ਵੱਧ ਜਾਇਦਾਦ ਆ, ਮੰਨ ਲਓ ਸਮਾਇਰਾ ਇੰਡਸਟਰੀ ਨੂੰ ਸਾਈਪਰਸ ਤੋਂ ਪੈਸਾ ਆਇਆ, ਸ਼ੇਅਰ ਖਰੀਦੇ ਗਏ ਪੈਂਤੀ ਕਰੋੜ ਦੇ, ਬਾਅਦ ਦੇ ਵਿੱਚ ਉਹੀ ਸ਼ੇਅਰ ਜਿਹੜੇ ਆ ਸਾਢੇ ਤਿੰਨ ਕਰੋੜ ਦੇ ਇਹਨਾਂ ਦੇ ਫੈਨ ਇਹਨਾਂ ਦੀ ਫੈਮਿਲੀ 'ਚ ਹੀ ਵੇਚੇ ਗਏ। ਇਹ ਸਾਰਿਆਂ ਦੇ ਉੱਤੇ ਉਹਨਾਂ ਨੇ ਕੋਈ ਤਹਿਕੀਕਾਤ ਨਹੀਂ ਕੀਤੀ। ਇਹ ਸਾਰੇ ਸਾਰੀਆਂ ਜਿਹੜੀਆਂ ਫੈਕਟ, ਸਾਰੇ ਤੱਥ ਨੇ, ਇਹ ਅਣਗੌਲੇ ਕਰ ਦਿੱਤੇ ਇਹਨਾਂ ਨੇ।
ਸੰਭਾਵਨਾ ਹੈ ਕਿ ਕੋਈ ਸੈਟਲਮੈਂਟ ਹੋ ਗਈ ਸੀ ਇਹਨਾਂ ਦੀ ਉਸ ਵੇਲੇ।
ਦੇਖੋ, ਇਹਦੇ ਬਾਰੇ ਮੈਂ ਨਹੀਂ ਕਹਿ ਸਕਦਾ, ਇਹ ਤਾਂ ਹੁਣ ਇਹਨਾਂ ਦੇ ਖਿਲਾਫ ਜਾਂਚ ਹੋਵੇਗੀ ਤੇ ਕਈ ਚੀਜ਼ਾਂ ਹੋ ਹੋ ਵੀ ਸਕਦੀ ਹੈ, ਜਿੰਨਾ ਇੱਥੇ ਮੀਡੀਆ 'ਚ ਰੌਲਾ ਪੈ ਰਿਹਾ। ਦੇਖੋ, ਪੰਜਾਬ ਦਾ ਡਰੱਗ ਇਸ਼ੂ ਦੇ ਵਿੱਚ ਵੀ ਅਗਰ ਆਪਾਂ ਅਣਗੌਲਿਆ ਕੀਤਾ, ਫਿਰ ਅਸੀਂ ਜੇ ਇੱਕ ਸਰਵਿਸ ਰੂਲ ਕੀ ਕਹਿੰਦਾ? ਸਰਵਿਸ ਰੂਲ ਇਹ ਕਹਿੰਦਾ ਕਿ ਜੇ ਮੈਂ ਕੁਰਸੀ 'ਤੇ ਬੈਠਾ, ਮੈਂ ਆਪਣੇ ਵਤਨ ਲਈ ਬੈਠਾ, ਮੈਂ ਆਪਣੀ ਜਸਟਿਸ ਦੇਣ ਲਈ ਬੈਠਾ, ਮੈਂ ਇੱਕ ਪਰਸੈਂਟ ਵੀ ਹੈਂਕੀ ਫੈਂਕੀ ਨਹੀਂ ਕਰ ਸਕਦਾ। ਇਹ ਸਰਵਿਸ ਰੂਲ ਕਹਿੰਦਾ। ਅਤੇ ਜੇ ਤੁਸੀਂ ਸਰਵਿਸ ਰੂਲ 'ਚ ਦੇਖਦੇ ਹੋਏ ਵੀ ਫੈਕਟ ਨੂੰ ਅਣਗੌਲਿਆ ਕੀਤਾ, ਫਿਰ ਤਾਂ ਕ੍ਰਾਈਮ ਹੈ ਨਾ, ਫਿਰ ਤਾਂ ਇਹ ਪੰਜਾਬ ਦੇ ਨਾਲ ਵੀ ਧਰੋਹ ਹੈਗਾ।
ਅੱਛਾ ਡਾਕਟਰ ਸਾਹਿਬ, ਨਿਰੰਜਨ ਸਿੰਘ ਜਿਹੜੇ ਅਫਸਰ ਰਹੇ ਹੈ, ਇਹ ਦਲਜੀਤ ਦੋਸਾਂਝ ਨਾਲ ਵੀ ਕਹਿੰਦੇ ਮੁਲਾਕਾਤ ਰਹੀ ਹੈ, ਵਾਹਵਾ ਵਧੀਆ ਇਹਨਾਂ ਦੇ ਕਨੈਕਸ਼ਨ ਰਿਹਾ, ਦੱਸਿਓ ਜੀ।
ਦੇਖੋ, ਦਲਜੀਤ ਦੋਸਾਂਝ 'ਤੇ ਨਾ ਜਦੋਂ ਮੈਨੂੰ ਯਾਦ ਹੈ, ਦਲਜੀਤ ਦੋਸਾਂਝ ਦੇ ਉੱਤੇ ਜਲੰਧਰ ਦੇ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵਿੱਚ ਕੇਸ ਚੱਲ ਰਿਹਾ ਸੀਗਾ, ਕਿਉਂਕਿ ਇਹ ਸਿੰਗਰ ਜਿਹੜੇ ਆ ਵਿਦੇਸ਼ਾਂ ਵਿੱਚ ਸ਼ੋਅ ਕਰਦੇ ਆ, ਹਿੰਦੁਸਤਾਨ 'ਚ ਪੈਸਾ ਲੈਂਦੇ ਆ, ਬਾਹਰ ਇਹਨਾਂ ਕੋਲ ਜਿਹੜਾ ਪੈਸਾ ਇਕੱਠਾ ਹੁੰਦਾ ਹਿੰਦੁਸਤਾਨ 'ਚ ਕਿੱਦਾਂ ਲਿਆਂਦੇ ਆ, ਕੁਛ ਹਿੰਦੁਸਤਾਨ 'ਚ ਭੇਜਦੇ, ਇਹਨਾਂ ਦਾ ਚੱਲਦਾ ਰਹਿੰਦਾ, ਕਿਉਂਕਿ ਦੇਸ਼ ਵਿਦੇਸ਼ ਦੋਨਾਂ ਪਾਸੇ ਇਹਨਾਂ ਨੇ ਸ਼ੋਅ ਕਰਨੇ ਹੁੰਦੇ ਆ। ਅਤੇ ਉਹ ਕੇਸ ਚੱਲ ਰਿਹਾ ਸੀ, ਉਹਦੇ ਵਿੱਚ ਦਲਜੀਤ ਦੋਸਾਂਝ ਨੂੰ ਸੰਮਣ ਵਗੈਰਾ ਵੀ ਹੋਏ ਹੋਏ ਸੀ ਅਤੇ ਜਾਂਚ ਵੀ ਚੱਲ ਰਹੀ ਸੀਗੀ। ਉਸੇ ਦੌਰਾਨ ਕੁਛ ਦੇਰ ਬਾਅਦ ਕੁਛ ਦੇਰ ਬਾਅਦ ਮੇਰਾ ਖਿਆਲ ਥੋੜ੍ਹਾ ਥੋੜ੍ਹੀ ਦੇਰ ਬਾਅਦ ਉਸ ਇਹਨਾਂ ਦੀ ਬੇਟੀ ਦੀ ਸ਼ਾਦੀ ਸੀਗੀ ਅਤੇ ਉੱਥੇ ਦਲਜੀਤ ਦੋਸਾਂਝ ਨੇ ਆ ਕੇ ਪਰਫੋਰਮ ਕੀਤਾ ਔਰ ਬੜਾ ਰੌਲਾ ਪਿਆ ਬਈ ਜਿਹਨੂੰ ਈਡੀ ਨੇ ਜਾਂਚ ਕੀਤੀ ਜਿਹਦੀ, ਅਤੇ ਉਹੀ ਈਡੀ ਦੇ ਇੱਕ ਆਲਾ ਅਫਸਰ ਦੇ ਸਮਾਰੋਹ ਦੇ ਵਿੱਚ ਉਹ ਜਿਹੜਾ ਉਹਨਾਂ ਦੀ ਬੇਟੀ ਦਾ ਵਿ ਹੈਗਾ ਵਿਆਹ ਦਾ ਸਮਾਰੋਹ, ਉਹਦੇ ਵਿੱਚ ਉਹ ਪਰਫੋਰਮ ਕਰਕੇ ਗਿਆ। ਪਹਿਲਾਂ ਤਾਂ ਇਹ ਫੈਕਟ ਆਉਂਦਾ ਰਿਹਾ, ਨਹੀਂ ਜੀ ਉੱਥੇ ਦਲਜੀਤ ਦੋਸਾਂਝ ਆਇਆ ਸੀ, ਉਹਨੂੰ ਲੋਕਾਂ ਨੇ ਕਿਹਾ ਵੀ ਤੁਸੀਂ ਗਾਣੇ ਗਾ ਦਿਓ ਅਤੇ ਉਹਨੇ ਗਾਣੇ ਗਾ ਦਿੱਤੇ। ਬਾਅਦ 'ਚ ਜਦੋਂ ਹੋਰ ਖਿੱਚ ਧਰੂ ਜਿਹੀ ਹੋ ਗਈ ਗੱਲ, ਰੌਲਾ ਪੈ ਗਿਆ, ਫਿਰ ਇਹ ਆਇਆ ਗੱਲ ਨੂੰ ਨਿਕਲ ਕੇ, ਨਹੀਂ ਜੀ ਇਹ ਜਿਹੜਾ ਵਾ ਇਹਦਾ ਚਾਰ ਲੱਖ ਰੁਪਈਆ ਇਹਦਾ ਦਿੱਤਾ ਗਿਆ। ਹੁਣ ਗੱਲ ਤੁਸੀਂ ਇੱਕ ਗੱਲ ਸਮਝੋ ਯਾਰ, ਦਲਜੀਤ ਦੋਸਾਂਝ ਉਰੇ, ਮੈਂ ਤਾਂ ਕਹਿੰਦਾ ਜੀ ਮੈਂ ਦਸ ਲੱਖ ਦੇ ਦਿੰਦਾ, ਉੱਥੇ ਦਲਜੀਤ ਦੋਸਾਂਝ ਨੂੰ ਲਿਆ ਕੇ ਪਰਫੋਰਮ ਕਰਾ ਦਿਓ। ਚਲੋ ਮੈਂ ਕਹਿੰਦਾ ਜੀ ਉਹ ਤਾਂ ਚਾਰ ਪੰਜ ਸੱਤ ਦਸ ਸਾਲ ਪਹਿਲਾਂ ਦੀ, ਨੌ ਸਾਲ ਪਹਿਲਾਂ ਦੀ ਗੱਲ ਆ, ਉਦੋਂ ਵੀ ਉਹਦਾ ਰੇਟ ਰੇਟ ਘੱਟੋ ਘੱਟ ਤੀਹ ਚਾਲੀ ਲੱਖ ਰੁਪਇਆ ਸੀ। ਮੈਂ ਕਹਿੰਦਾ ਦਲਜੀਤ ਦੋਸਾਂਝ ਨੂੰ ਅੱਜ ਦੀ ਡੇਟ 'ਚ ਵੀ ਮੈਂ ਵੀਹ ਲੱਖ ਰੁਪਈਆ ਦੇ ਦਿੰਦਾ, ਲੈ ਆਓ ਇੱਥੇ ਪਰਫੋਰਮ ਕਰਾ ਦਿਓ। ਨਹੀਂ ਕਰਦੇ, ਨਹੀਂ ਕਰਦੇ। ਆਪਾਂ ਦੇਖੋ ਆਪਣੀ ਕੁਰਸੀ ਦੇ ਨਾਲ ਜਸਟਿਸ ਕਰਨਾ ਚਾਹੀਦਾ। ਫਿਰ ਦਲਜੀਤ ਦੋਸਾਂਝ, ਫਿਰ ਇਹ ਵੀ ਇੱਕ ਨਾਲ ਫੈਕਟ ਨਿਕਲ ਕੇ ਆਇਆ ਵੀ ਜਿੱਥੇ ਵਿਆਹ ਹੋਇਆ, ਜਿੱਥੇ ਫੰਕਸ਼ਨ ਹੋਇਆ, ਚਾਰ ਸੌ ਰੁਪਏ ਪਲੇਟ ਦਿੱਤੀ ਗਈ, ਠੀਕ ਹੈ ਨਾ। ਅਤੇ ਤੁਸੀਂ ਮੈਨੂੰ ਦੱਸੋ ਉਹਦੇ ਉਹਦੇ ਜਿੱਥੇ ਵਿਆਹ ਹੋਇਆ ਉੱਥੇ ਪੱਚੀ ਸੌ ਰੁਪਏ ਤੋਂ ਥੱਲੇ ਪ੍ਰਾਇਮਰੀ ਪਲੇਟ ਆ, ਉੱਥੇ ਸ਼ੁਰੂ ਹੀ ਚੌਵੀ ਪੱਚੀ ਸੌ ਤੋਂ ਹੁੰਦੀ ਆ। ਜੇ ਉਸ ਦੌਰਾਨ ਦੀ ਵੀ ਗੱਲ ਦੇਖ ਲਈਏ ਤਾਂ ਚੌਵੀ ਪੱਚੀ ਸੌ ਹੀ ਉਦੋਂ ਰੇਟ ਹੋਊਗਾ, ਹੁਣ ਤਾਂ ਹੋਰ ਵੱਧ ਗਿਆ ਹੋਣਾ, ਚਾਰ ਹਜ਼ਾਰ ਹੋ ਗਿਆ ਹੋਣਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਦੋਸ਼ ਦੋਸ਼ ਲੱਗੇ, ਮੈਂ ਨਹੀਂ ਲਾਏ, ਮੈਂ ਨਹੀਂ ਲਾਉਂਦਾ। ਜਦੋਂ ਇਹ ਰਿਟਾਇਰ ਹੋਏ ਆ ਇੱਕ ਜੂਨ ਨੂੰ ਦੋ ਹਜ਼ਾਰ ਇੱਕੀ ਨੂੰ, ਉਸੇ ਦਿਨ ਇਹਨਾਂ ਨੂੰ ਇਸੇ ਕੇਸ 'ਚ ਚਾਰਜ ਸ਼ੀਟ ਕੀਤਾ ਗਿਆ। ਦਲਜੀਤ ਦੋਸਾਂਝ ਵਾਲੇ ਇਹੀ ਦੋਸ਼ ਲਾ ਕੇ ਇਹਨਾਂ ਨੂੰ ਉਸੇ ਦਿਨ ਸੇਮ ਡੇ ਚਾਰਜ ਸ਼ੀਟ ਕੀਤਾ ਗਿਆ। ਅਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਔਨ ਰਿਕਾਰਡ ਹੈਗੀਆਂ, ਇਹਨੂੰ ਤੁਸੀਂ ਅਣਗੌਲਿਆ ਨਹੀਂ ਕਰ ਸਕਦੇ। ਹੁਣ ਜੇ ਤੁਸੀਂ ਦੇਖੋ ਮੇਰੀ ਗੱਲ ਨਹੀਂ ਸਮਝਦੇ, ਹੁਣ ਇਹ ਨਿਰੰਜਨ ਸਿੰਘ ਉਰੇ ਰਹੇ ਨੇ, ਵੱਡੇ ਵੱਡੇ ਵੱਡੇ, ਮੈਨੂੰ ਵੀ ਯਾਦ ਹੈ ਹੈਪੀ ਫੋਰੈਕਸ ਵਾਲੇ ਦੇ ਇਹਨਾਂ ਨੇ ਰੇਡ ਕੀਤੀਆਂ, ਹੈਪੀ ਫੋਰੈਕਸ ਦੀ ਤਹਿਕੀਕਾਤ ਕੀਤੀ, ਵੱਡੀਆਂ ਵੱਡੀਆਂ ਖਬਰਾਂ ਛਪੀਆਂ, ਪੰਜ ਸੌ ਐਕਸਪੋਰਟਰ ਦਾਇਰੇ 'ਚ ਆ ਗਿਆ ਜੀ, ਆਹ ਕਰਤਾ ਜੀ, ਇਹ ਐਕਸਪੋਰਟਰ ਦੇ ਹੋਊਗਾ ਜੀ, ਉਹ ਹੋਊਗਾ। ਵਿੱਚੋਂ ਨਿਕਲਿਆ ਕੀਤਾ ਕਿਹੜਾ ਉਹੀ ਦੋ ਚਾਰ ਬੰਦਿਆਂ ਦੇ, ਕਿਸੇ ਐਕਸਪੋਰਟਰ ਦੇ ਖਿਲਾਫ, ਕਿਸੇ ਜਿਹੜਾ ਮਾਲ ਬਾਹਰ ਭੇਜਦੇ ਨੇ ਐਡੀਆਂ ਐਡੀਆਂ ਇੰਡਸਟਰੀਆਂ ਵਾਲੇ, ਕਿਸੇ ਨੂੰ ਇਹਨਾਂ ਨੇ ਕਿਸੇ ਮਤਲਬ ਜਿਹੜਾ ਵਾ ਔਨ ਰਿਕਾਰਡ ਲਿਆ ਕੇ ਚਾਰਜ ਸ਼ੀਟ ਨਹੀਂ ਕਰਾਇਆ, ਕਿਸੇ ਨੂੰ ਕੇਸ ਨਹੀਂ ਚਲਾਇਆ। ਸਾਰੀਆਂ ਚੀਜ਼ਾਂ। ਹੁਣ ਜਿਹੜਾ ਭੋਲਾ ਡਰੱਗ ਕੇਸ ਹੈ ਉਹਦੇ 'ਚ ਵੀ ਕਿੰਨੇ ਦੋਸ਼ੀ ਨੇ, ਕਿੰਨਿਆਂ ਦੇ ਖਿਲਾਫ ਤਹਿਕੀਕਾਤ ਹੋਈ ਹੈ। ਅਤੇ ਆਪਾਂ ਯਾਰ ਗੱਲ ਨਹੀਂ ਸਮਝਦੇ ਪਏ, ਇਸ ਦਾ ਮਤਲਬ ਚੂਜ਼ ਐਂਡ ਪਿਕ ਕੀਤਾ ਗਿਆ। ਜੇ ਚੂਜ਼ ਐਂਡ ਪਿਕ ਕੀਤਾ ਗਿਆ ਫਿਰ ਵੀ ਬੜੀ ਮਾੜੀ ਗੱਲ ਹੈ। ਜੇ ਬਿਕਰਮ ਮਜੀਠੀਏ ਨੂੰ ਰਿਆਇਤ ਦਿੱਤੀ ਗਈ ਅਤੇ ਅੱਜ ਉਹੀ ਵਿਜੀਲੈਂਸ ਬਿਊਰੋ ਕਾਰਵਾਈ ਕਰ ਰਿਹਾ, ਫਿਰ ਵੀ ਬਹੁਤ ਮਾੜੀ ਗੱਲ ਹੈ। ਚਲੋ ਖੈਰ, ਮੈਂ ਤਾਂ ਇਹ ਸਾਰੀਆਂ ਚੀਜ਼ਾਂ ਤੋਂ ਹੋਰ ਉੱਪਰ ਉੱਠਦਾ ਹੁੰਦਾ, ਇਹੀ ਸੋਚਦਾ ਹੁੰਦਾ ਕਿ ਯਾਰ ਜਿਹੜਾ ਆਪਾਂ ਨਵਕਿਰਨ ਸਿੰਘ ਹੋਰਾਂ ਦੀ ਗੱਲ ਹੈ, ਐਡੇ ਵੱਡੇ ਨਾਮਵਰ ਵਕੀਲ ਦੀ, ਉਹਨਾਂ ਦੀਆਂ ਗੱਲਾਂ ਦੇ ਜਵਾਬ ਬੜੇ ਤੱਥਪੂਰਨ ਤਰੀਕੇ ਨਾਲ ਦੇਣੇ ਚਾਹੀਦੇ ਆ ਬਈ ਹਾਂ ਮੈਂ ਜਿਹੜਾ ਵਾ ਇਹ ਕਿਉਂ। ਹੁਣ ਤੁਸੀਂ ਦੇਖੋ ਜਿਹੜੀ ਗੱਲ ਇੱਕ ਹੋਰ ਨਿਕਲ ਕੇ ਆ ਰਹੀ, ਜਦੋਂ ਪੰਜਾਬ ਦੇ ਵਿੱਚ ਚੰਨੀ ਸਰਕਾਰ ਸੀਗੀ ਤੇ ਇਹ ਸੁਖਜਿੰਦਰ ਰੰਧਾਵਾ ਦੀ ਕੋਠੀ ਗਨਮੈਨ ਲੈਣ ਗਏ ਨੇ। ਬਈ ਤੁਸੀਂ ਕੇਸ ਦੀ ਤਹਿਕੀਕਾਤ ਕਰਨ ਲਈ ਜਾਓ, ਗਨਮੈਨ ਲੈਣ ਚਲੇ ਗਏ ਹੋ। ਗਨਮੈਨ ਦੀ ਗੱਲ ਬਾਹਰ ਨਿਕਲ ਕੇ ਆਉਂਦੀ ਪਈ ਆ ਬਈ ਇਹ ਉੱਥੇ ਰੰਧਾਵਾ ਦੀ ਕੋਠੀ ਗਈ। ਹਾਲਾਂਕਿ ਮੈਂ ਉਹਦਾ ਪ੍ਰਤੱਖ ਪ੍ਰਮਾਣ ਮੇਰੇ ਕੋਲ ਨਹੀਂ ਆ, ਲੇਕਿਨ ਇਹ ਇੱਕ ਇੰਟਰਵਿਊ ਸੋਸ਼ਲ ਮੀਡੀਆ 'ਤੇ ਨਸ਼ਰ ਹੋ ਰਹੀ ਹੈ, ਉਹਦੇ ਵਿੱਚ ਚੱਲਦਾ ਪਿਆ ਕਿ ਇਹ ਉਸ ਦਿਨ ਇਹ ਸੁਖਜਿੰਦਰ ਰੰਧਾਵਾ ਦੀ ਕੋਠੀ ਗਏ ਨੇ, ਇਹਨਾਂ ਨੇ ਉੱਥੇ ਜਾ ਕੇ ਆਪਣੀ ਸਿਕਿਉਰਿਟੀ ਦੀ ਮੰਗ ਕੀਤੀ ਹੈਗੀ ਆ ਵੀ ਮੈਨੂੰ ਸਿਕਿਉਰਿਟੀ ਦੇ ਦਿਓ। ਯਾਰ ਮੈਂ ਕਹਿੰਦਾ ਪਿਆ ਵਾਂ, ਪੰਜਾਬ ਦਾ ਜਿਹੜਾ ਬਲਦਾ ਇਸ਼ੂ ਹੈਗਾ ਉਹ ਡਰੱਗ ਇਸ਼ੂ ਹੈਗਾ। ਡਰੱਗ ਇਸ਼ੂ ਦੇ ਵਿੱਚ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਚਾਹੀਦਾ ਸੀ। ਦੇਖੋ ਦੋ ਹਜ਼ਾਰ ਇੱਕੀ ਦੇ ਵਿੱਚ, ਅੱਜ ਮੈਂ ਦੱਸਣ ਲੱਗਾ, ਚੰਨੀ ਸਰਕਾਰ ਨੇ ਜਿਹੜਾ ਮਜੀਠੀਆ 'ਤੇ ਪਰਚਾ ਦਿੱਤਾ ਐਨ ਡੀ ਪੀ ਐਸ ਦਾ, ਉਹ ਕਿਹਦੀ ਰਿਪੋਰਟ 'ਤੇ ਦਿੱਤਾ? ਉਹ ਈ ਡੀ ਦੀ, ਈ ਡੀ ਦੇ ਵਿੱਚ ਜਿਹੜੇ ਡਾਕੂਮੈਂਟਸ ਹੈ ਉਹਨੂੰ ਅਟੈਸਟ ਕਰਕੇ ਐਸ ਟੀ ਐਫ ਨੇ ਵੈਰੀਫਾਈ ਕੀਤਾ ਤੇ ਉੱਤੇ ਪਰਚਾ ਹੋਇਆ। ਡਾਕੂਮੈਂਟਸ ਜਿਹੜੇ ਹੈਗੇ ਸੀ ਉਹ ਈ ਡੀ ਦੀਆਂ ਰਿਪੋਰਟ ਸੀਗੀਆਂ ਨਾ, ਤੇ ਈ ਡੀ ਕਹਿੰਦੀ ਈ ਡੀ ਨੇ ਉਹਦੇ ਖਿਲਾਫ ਜਾਂਚ ਹੀ ਨਹੀਂ ਕੀਤੀ, ਤੇ ਉਹਦੇ ਡਾਕੂਮੈਂਟਸ ਦੇ ਬਿਹਾਫ ਦੇ ਉੱਤੇ ਪੰਜਾਬ ਦੀ ਪੁਲਿਸ ਨੇ ਜਿਹੜਾ ਐਸ ਟੀ ਐਫ ਨੇ ਬਿਕਰਮ ਮਜੀਠੀਆ 'ਤੇ ਪਰਚਾ ਦਿੱਤਾ। ਸੋ ਮੈਂ ਦੇਖੋ ਬਹੁਤਾ ਤਾਂ ਜ਼ਿਆਦਾ ਨਹੀਂ ਮੈਂ ਕਿਸੇ 'ਤੇ ਇੰਨਾ ਦੋਸ਼ਾਰੋਪਣ ਕਰ ਸਕਦਾ, ਲੇਕਿਨ ਗੱਲ ਇਹ ਹੈ ਕਿ ਪੰਜਾਬ ਦੇ ਪੁੱਤ ਤੇ ਪੰਜਾਬ ਨਾਲ ਨਿਆਂ ਹੋਣਾ ਚਾਹੀਦਾ। ਹੁਣ ਡਰੱਗ ਦਾ ਇਸ਼ੂ ਹੈਗਾ, ਇਹਦੀਆਂ ਸਾਰੀਆਂ ਚੀਜ਼ਾਂ ਹੁਣ ਜਿਹੜੀਆਂ, ਇਹ ਨਾ ਹੋਵੇ ਕਿ ਇਹ ਰਾਜਨੀਤੀ ਮੁੱਦਾ ਫਿਰ ਬਣਦਾ ਰਹੇ, ਇਹਦੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੁਣ ਹੋ ਜਾਣਾ ਚਾਹੀਦਾ ਚੰਗੀ ਤਰ੍ਹਾਂ।
ਡਾਕਟਰ ਸਾਹਿਬ, ਤੁਸੀਂ ਤਾਂ ਦੋਸ਼ ਖੈਰ ਨਹੀਂ ਲਾ ਰਹੇ, ਪਰ ਨਿਰੰਜਨ ਸਿੰਘ ਨੇ ਲਗਾ ਦਿੱਤੇ ਡੀਜੀਪੀ ਗੌਰਵ ਯਾਦਵ ਦੇ ਉੱਤੇ। ਕਹਿੰਦੇ ਕਿ ਪਤਾ ਨਹੀਂ ਕਾਹਦੀ ਐਰੋਗੈਂਸ ਹੈ ਡੀਜੀਪੀ ਗੌਰਵ ਯਾਦਵ ਦੇ ਵਿੱਚ ਕਿ ਐਡੇ ਐਡੇ ਮੰਤਰੀਆਂ ਤੋਂ ਫੋਨ ਕਰਾਤੇ ਤਾਂ ਵੀ ਫੋਨ ਨਹੀਂ ਚੱਕਿਆ ਮੇਰਾ।
ਯਾਰ ਮੇਰੀ ਗੱਲ ਸੁਣੋ, ਡੀਜੀਪੀ ਗੌਰਵ ਯਾਦਵ ਵਰਗਾ ਬਣਨਾ ਵੀ ਤਾਂ ਸਿੱਖੇ ਨਾ ਕੋਈ। ਕਿੱਥੇ ਡੀਜੀਪੀ ਗੌਰਵ ਯਾਦਵ? ਤੁਸੀਂ ਇਹ ਗੱਲ ਨੂੰ ਪਹਿਲਾਂ ਸਾਹਿਬ ਸਿੰਘ ਜੀ ਸਮਝੋ, ਗਿਆਰਾਂ ਸੌ ਕਿੱਲੋ ਹੈਰੋਇਨ ਫੜੀ ਹੈ ਪੰਜਾਬ ਪੁਲਿਸ ਨੇ ਇੱਕ ਸਾਲ 'ਚ। ਗਿਆਰਾਂ ਸੌ ਕਿੱਲੋ ਹੈਰੋਇਨ ਮੂੰਹ ਨਾਲ ਕਹਿਣਾ ਸੌਖਾ ਹੁੰਦਾ, ਉਹਦੀ ਤਹਿਕੀਕਾਤ ਕਰਨੀ, ਉਹਦੇ ਮੁਜਰਮਾਂ ਨੂੰ ਸਲਾਖਾਂ ਤੱਕ ਪਹੁੰਚਾਉਣਾ, ਠੀਕ ਹੈ ਨਾ? ਕਿੰਨੇ ਨਾਰਕੋ ਟੈਰਰਿਜ਼ਮ ਦੇ ਗੈਂਗ ਬਸਟ ਕੀਤੇ ਆ, ਕਿੰਨੀਆਂ ਕਾਊਂਟਰ ਇੰਟੈਲੀਜੈਂਸ ਨੇ ਕੰਮ ਕੀਤਾ, ਰਾਕਟ ਲਾਂਚਰ ਹੁਣ ਫੜੇ ਗਏ, ਪੰਜ ਮੋਡਿਊਲ ਆਰ ਡੀ ਐਕਸ ਦੇ ਹੁਣ ਫੜੇ ਆ। ਔਰ ਆਪਾਂ ਪੰਜਾਬ ਦੇ ਸੂਬੇ ਨੂੰ ਬਚਾ ਕੇ ਚੱਲਦੇ ਪਏ ਆ। ਤੁਸੀਂ ਦੇਖੋ ਬਾਹਰਲੇ ਮੁਲਕਾਂ ਤੋਂ ਕਿੰਨੇ ਵੱਡੇ ਵੱਡੇ ਅੱਤਵਾਦੀ ਅਤੇ ਸੰਗਠਨ ਜਿਹੜੇ ਆ ਪੰਜਾਬ 'ਚ ਪੈਸਾ ਭੇਜ ਰਹੇ ਅਤੇ ਪੰਜਾਬ ਨੂੰ ਜਿਹੜਾ ਡਿਸਟਰਬ ਕਰਨ ਦੀ ਕੋਸ਼ਿਸ਼ ਹੋ ਰਹੀ ਆ। ਲੇਕਿਨ ਉਸ ਦੌਰਾਨ ਵੀ ਜਿੱਥੇ ਅਠਾਰਾਂ ਥਾਣਿਆਂ ਦੇ ਵਿੱਚ ਗਰਨੇਡ ਹੋ ਜਾਣ, ਪੁਲਿਸ ਦਾ ਮਨੋਬਲ ਨਾ ਡਿੱਗੇ, ਇਹ ਛੋਟੀਆਂ ਗੱਲਾਂ ਹੈਗੀਆਂ, ਕਹਿਣੀਆਂ ਸੌਖੀਆਂ, ਆਪਾਂ ਮਾਈਕ ਦੇ ਉੱਤੇ ਮੈਂ ਵੀ ਕਹਿ ਦਾਂਗਾ, ਪ੍ਰੈਕਟੀਕਲੀ ਫੀਲਡ 'ਚ ਕੰਮ ਕਰਕੇ ਦਿਖਾਓ। ਫੀਲਡ 'ਚ ਬਿਕਰਮ ਮਜੀਠੀਏ ਦੇ ਖਿਲਾਫ ਤਾਂ ਜਾਂਚ ਨਹੀਂ ਹੋਈ ਅਤੇ ਆਪਾਂ ਡੀ ਜੀ ਪੀ ਗੌਰਵ ਯਾਦਵ 'ਤੇ ਇਲਜ਼ਾਮ ਲਾਣੇ ਆ, ਉਹ ਤਾਂ ਕਮਰੇ 'ਚ ਬਹਿ ਕੇ ਲਾਈ ਜਾਓ। ਫਿਰ ਇਲਜ਼ਾਮ ਲਾਉਣ ਵਾਲੇ ਤਾਂ ਕਈ ਲਾਈ ਜਾਂਦੇ ਹੋਰ। ਮੈਂ ਤਾਂ ਅੱਜ ਮੈਨੂੰ ਪਤਾ ਨਹੀਂ ਇੱਕ ਹੋਰ ਇੱਥੇ ਉਰੇ ਜੇ ਬੈਠਾ ਸੀ ਕੋਈ ਬੋਲਦਾ ਪਿਆ ਸੀ ਜੀ, ਬਿਕਰਮ ਮਜੀਠੀਏ ਦੇ ਹਾਣੀ ਸੀਗੇ ਜੀ ਜਦੋਂ ਅਕਾਲੀ ਦਲ ਦੇ ਲੀਡਰ ਸੀਗੇ, ਐਸ ਜੀ ਪੀ ਸੀ ਦੇ ਮੈਂਬਰ, ਕਹਿੰਦਾ ਘਰ ਦੀ ਰਜਿਸਟਰੀ ਕੱਢ ਲਓ ਬਈ ਜਗ੍ਹਾ 'ਤੇ ਰਜਿਸਟਰੀ ਉਹਨਾਂ ਨੇ ਨਹੀਂ ਕਰਾਈ ਅਕਾਲੀ ਦਲ ਦੇ ਲੀਡਰਾਂ ਨੇ, ਅਤੇ ਉਸ ਦੌਰਾਨ ਕਰਾਈ ਜਦੋਂ ਬਿਕਰਮ ਮਜੀਠੀਏ ਦਾ ਕੇਸ ਸੀਗਾ।
ਤੇ ਇਹ ਤਾਂ ਫਿਰ ਗੱਲਾਂ ਦਾ ਯਾਰ ਜੋ ਮਰਜ਼ੀ ਕੱਢੀ ਜਾਓ, ਕੜਾਹ ਬਣਾਈ ਜਾਓ। ਚੈੱਕ ਕਰਨਾ ਤੇ ਫਿਰ ਸਾਰਾ ਕੁਛ ਹੀ ਹੋ ਜਾਵੇ, ਫਿਰ ਸਾਰੀ ਤਹਿਕੀਕਾਤ ਹੋ ਜੇ, ਫਿਰ ਇੱਕ ਚੀਜ਼ ਦੀ ਤਹਿਕੀਕਾਤ ਨਾ ਹੋਵੇ, ਠੀਕ ਹੈ ਨਾ? ਫਿਰ ਇਸ ਚੀਜ਼ ਦੀ ਵੀ ਤਹਿਕੀਕਾਤ ਹੋ ਜੇ ਬਈ ਜਿਹੜੀ ਰਜਿਸਟਰੀ ਉਦੋਂ ਕਰਵਾਈ ਗਈ ਆ, ਉਹ ਕਿਹੜੇ ਅਕਾਲੀ ਲੀਡਰ ਨੇ ਇਹਨਾਂ ਨੂੰ ਕਰਵਾ ਕੇ ਦਿੱਤੀ ਸੀਗੀ। ਗੱਲਾਂ ਨਾਲ ਗੱਲਾਂ ਨਾਲ ਕੜਾਹ ਨਹੀਂ ਬਣਦਾ, ਕੰਮ ਨਾਲ ਬੰਦੇ ਦੀ ਕਦਰ ਪੈਂਦੀ ਆ। ਮੇਰੀ ਤਾਂ ਚਲੋ ਮੈਂ ਤਾਂ ਡਰੱਗ ਇਸ਼ੂ ਨਾਲ ਕੰਸਰਨ ਕਰਦਾ, ਮੇਰੇ ਵੱਲੋਂ ਕੋਈ ਵੀ ਆਵੇ, ਲੇਕਿਨ ਮੈਂ ਇਹ ਕਹਿਣਾ ਪਿਆ ਪੰਜਾਬ 'ਚੋਂ ਹਥਿਆਰ, ਡਰੱਗਸ ਉੱਤੇ ਜਿਹੜਾ ਕੋਈ ਕੰਮ ਕਰਦਾ, ਅਸੀਂ ਤਾਂ ਮੈਂ ਤਾਂ ਡਾਇਰੈਕਟਲੀ ਉਹਨਾਂ ਦੇ ਨਾਲ ਖੜ੍ਹਾ, ਬਿਲਕੁਲ ਓਪਨਲੀ ਖੜ੍ਹਾ, ਕਿਉਂਕਿ ਸਾਡਾ ਮੰਤਵ ਹੈਗਾ ਪੰਜਾਬ ਨੂੰ ਬਚਾਉਣਾ। ਅਸੀਂ ਪੰਜਾਬ ਪੱਖੀ ਹਾਂ, ਅਸੀਂ ਪੰਜਾਬ ਦੋਸ਼ੀ ਨਹੀਂ ਹੈਗੇ।
ਠੀਕ, ਇਹ ਸਿਚੁਏਸ਼ਨ ਫਿਲਹਾਲ ਵੇਖਣ ਦੀ ਗੱਲ ਹੈ ਕਿ ਹੁਣ ਜੇ ਇਹ ਇਲਜ਼ਾਮ ਸੱਚ ਨੇ ਜਾਂ ਕੀ ਇਹਨਾਂ ਦੀ ਜਾਂਚ ਵੀ ਸ਼ੁਰੂ ਹੋਵੇਗੀ, ਔਰ ਜੇ ਸੱਚ ਨੇ ਤਾਂ ਕੀ ਕਾਰਵਾਈ ਹੋਵੇਗੀ। ਉਹ ਵਕਤ ਤੇ ਮੁਨਹੱਸਰ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।